ਇਹ ਗੋਪ੍ਰੋ ਹੈ, ਗੋਪ੍ਰੋ।
ਲੈ ਵੀ ਗਿੱਲ ਵੀਰੇ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ thank you ਵੀਰੇ।
ਠੀਕ ਹੈ ਬਾਈ, ਇੰਨੀ ਟੀਮ ਲੈ ਕੇ ਆਏ ਅੱਜ ਹਨਾ, ਖਾਸ ਗੱਲ ਇਹ ਸੀ ਕੋਈ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਹੁਤ ਖੁਸ਼ਖਬਰੀ ਹੈ ਜੀ, ਆਪਣੇ ਮੰਗੂ ਬਾਈ ਤੇ ਗਿੱਲ ਬਾਈ ਦੇ ਸਿਰ ਹੋ ਗਈ ਪਾਰਟੀ। ਪਾਰਟੀ ਕਿਹੜੀ ਗੱਲ ਦੀ ਆ, ਉਹ ਤੁਹਾਨੂੰ ਦਿਖਾਉਣੇ ਆਪਾਂ। ਅੱਜ ਆਪਾਂ ਪਹੁੰਚੇ ਹਾਂ ਜੀ ਫਾਰਮ ਹਾਊਸ ਤੇ। ਲਓ ਜੀ, ਬ੍ਰਦਰ ਸਟੱਡ ਫਾਰਮ ਦੇ ਤੁਹਾਨੂੰ ਆਪਾਂ ਜਾਨਵਰ ਦਿਖਾਉਣੇ ਆ ਸਾਰੇ। ਪਿੰਡ ਨਾਗਰਾ, ਟੌਪ ਦੇ ਹੀ ਘੋੜੇ ਰੱਖਦੇ ਆ। ਇਹ ਆ ਜੀ ਘੋੜਾ ਰਾਜ ਗੁਲਜ਼ਾਰ, ਕਰੋ ਚੈੱਕ ਘੋੜੇ ਦੀ ਖੜਨੀ ਖੁੜਨੀ। ਰਾਜ ਗੁਲਜ਼ਾਰ ਕਿਉਂ ਕਾਲੀ ਕਰਾਉਂਦਾ ਸਰ ਇਹ? 68 ਪਲੱਸ ਹਾਈਟ ਹੈ ਜੀ ਇਹਦੀ। ਸੂਰੇ ਵਾਲੇ ਗੁਲਜ਼ਾਰ ਘੋੜੇ ਦਾ ਪੋਤਾ ਜੀ ਇਹ, ਜਿਹੜਾ ਖਲੀ ਦਾ ਬਾਪ ਸੀਗਾ। ਤੇ ਇਹ ਘੋੜਾ ਵੀ 3 ਸ਼ੋਆਂ ਦਾ ਚੈਂਪੀਅਨ ਹੈ, 3.5 ਸਾਲ ਦੀ ਉਮਰ ਹੈ। ਵੱਡੇ ਵੱਡੇ ਕੱਦ ਦੀ ਘੋੜੇ ਦਿਖਾਉਣੇ ਆ ਤੁਹਾਨੂੰ ਅੱਜ ਵਾਲੇ ਬਲੌਗ ਦੇ ਵਿੱਚ ਆਪਾਂ। ਲਓ ਜੀ, ਇਹ ਆ ਘੋੜਾ ਲਾਲ ਰਾਜ, ਲਾਲ ਰਤਨ ਦਾ ਬੱਚਾ ਇਹ। ਲਓ ਜੀ ਮਿੱਤਰੋ, ਪਹਿਲਾਂ ਆਪਾਂ ਬ੍ਰਦਰ ਸਟੱਡ ਫਾਰਮ ਦੇ ਦੇਖਦੇ ਹਾਂ ਸਾਰੇ ਘੋੜੇ। ਸੋ ਜਿਹੜਾ ਘੋੜਾ ਬਾਈ ਮੰਗੂ ਉਹਨਾਂ ਨੇ ਤੇ ਬਾਈ ਗਿੱਲ ਉਹਨਾਂ ਨੇ ਲਿਆ, ਉਹਦੇ ਵੀ ਦਰਸ਼ਨ ਕਰਾਂਗੇ ਆਪਾਂ। ਉਹ ਲਾਸਟ ਦੇ ਵਿੱਚ ਕੱਢਾਂਗੇ ਹਨਾ, ਤੇ ਉਹ ਲਾਸਟ 'ਚ ਕੱਢਦੇ ਹਾਂ।
ਹਾਂ, ਲਾਸਟ।
ਲਓ ਜੀ, ਤੁਹਾਨੂੰ ਇੱਕ ਵਛੇਰਾ ਹੋਰ ਦਿਖਾਉਣੇ ਆ।
ਅੰਪਾਇਰ ਦੀ ਗੱਲ।
ਡਾਕਟਰ ਵੀਰੇ, ਕੀ ਡਿਟੇਲ ਹੈ ਵਛੇਰੇ ਦੀ?
ਭਾਈ ਇਹ ਪਦਮ ਦਾ ਜੀ,
ਪਦਮ ਘੋੜੇ ਦਾ ਬੱਚਾ ਜੀ ਇਹ, ਉਮਰ 4 ਮਹੀਨਿਆਂ ਦੀ ਆ।
4 ਮਹੀਨੇ ਦਾ। ਮਾਂ ਜੀ ਚੈਂਪੀਅਨ ਬਾਈ।
ਮਾਂ ਨੌਕਰੀ ਸੀਗੀ?
ਹਾਂਜੀ ਹਾਂ, ਬਾਬੂ ਜੀ ਬਾਈ ਚੈਂਪੀਅਨ ਆ ਤਿੰਨ ਵਾਰ ਦੀ।
ਠੀਕ ਹੈ ਜੀ। ਲਓ ਜੀ, ਮਾਂ ਵੀ ਕਹਿੰਦੇ ਇਹਦੀ ਚੈਂਪੀਅਨ ਸੀ। ਬਾਕੀ ਪਿਓ ਨੂੰ ਤਾਂ ਸਾਰੇ ਘੋੜੇ ਵਾਲੇ ਜਾਣਦੀ ਆ, ਸਾਰੀ ਘੋੜੀ ਇੰਡਸਟਰੀ। ਹੁਣ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਘੋੜੇ ਬਾਈ ਹੋਰਾਂ ਦੇ ਕਿਵੇਂ ਲੱਗੇ।
ਹਾਂ ਹਾਂ ਵੀਰੇ, ਆਲਮਰਾਜ ਦਾ ਬਈ। ਆਲਮਰਾਜ ਗਾਂ ਆਲਮਗੀਰ ਦਾ ਸੀਗਾ, ਆਲਮਗੀਰ ਗਾਂ ਕਾਂਟੇ ਦਾ ਸੀਗਾ।
ਇਹ ਵਛੇਰਾ ਵੀ ਬਾਈ ਉਹਨਾਂ ਨੇ ਹੁਣੇ ਲਿਆ।
ਇਹ ਆ ਗਿਆ ਜੀ ਇੱਕ ਰੰਗਾ ਨੀਲਾ ਵਛੇਰਾ। ਇਹ ਲੋਪੋ ਭੋੜੇ ਪਿੰਡ ਰਣਦੀਪ ਦਿਓਲ ਕੋਲੇ ਘੋੜਾ ਰੱਖਿਆ ਹੋਇਆ ਜੀ ਨੀਲਾ, ਉਸ ਘੋੜੇ ਦਾ ਬੱਚਾ ਇਹ। ਕੀ ਨਾਮ ਆ ਵੀਰੇ ਇਹਦਾ?
ਇਹਦਾ ਨਾਮ ਰਾਜਬੰਸ ਬਾਈ।
ਰਾਜਵੰਸ। ਲਓ ਜੀ। ਹਾਂਜੀ।
ਇਹ ਬਾਈ ਸਾਰੀ ਕੋਈ ਸਾਰੀ ਕੋਈ ਤਾਂ ਬਾਈ ਤੂੰ
ਲਓ ਜੀ, ਇਹ ਘੋੜੇ ਨੇ ਕਹਿੰਦੇ ਮੁਕਤਸਰ ਸ਼ੋਅ ਦੇ ਉੱਤੇ ਮੇਲਾ ਜਿੱਤ ਲਿਆ ਸੀ ਸਾਰਾ। ਮੁਕਤਸਰ ਸ਼ੋਅ ਦਾ 2023-24 ਦਾ ਵੀ ਲਾ ਲਓ ਤੁਸੀਂ, ਇਹ ਘੋੜਾ ਚੈਂਪੀਅਨ ਬਣਿਆ। ਬਾਕੀ ਜਿੰਨੇ ਵੀ ਸ਼ੋਆਂ ਦੇ ਵਿੱਚ ਗਿਆ ਕਹਿੰਦੇ ਜਿੱਤ ਪ੍ਰਾਪਤ ਕੀਤੀ ਆ। ਇਹਦਾ ਨਾਮ ਆ ਰੁਸਤਮ। ਅੱਗੇ ਰਿਜ਼ਲਟ ਵੀ ਬਹੁਤ ਚੰਗਾ ਹੈ ਜੀ ਇਸ ਘੋੜੇ ਦਾ। ਇਹ ਲਾਰੇ ਘੋੜੇ ਦਾ ਬੱਚਾ ਜੀ। ਇੱਧਰ ਵੀਰੇ ਉਹਨਾਂ ਨੇ ਘੋੜਿਆਂ ਨੂੰ ਖੁੱਲ੍ਹੇ ਛੱਡਣ ਲਈ ਬਣਾਇਆ ਹੋਇਆ ਰਿੰਗ ਜੀ। ਤੁਹਾਨੂੰ ਪਤਾ ਵੀ ਘੋੜੇ ਕੱਚੇ 'ਚ ਰਹਿ ਕੇ ਜ਼ਿਆਦਾ ਖੁਸ਼ ਹੁੰਦੇ ਆ, ਤੇ ਇਹ ਸਾਰੀ ਜਗ੍ਹਾ ਖੁੱਲ੍ਹੇ ਛੱਡਣ ਵਾਸਤੇ ਬਣਾਈ ਹੋਈ ਆ। ਤੇ ਇੱਧਰ ਸਾਰੇ ਸਟੇਬਲ ਬਣਾਤੇ, ਘੈਂਟ ਗੱਲਬਾਤ ਆ ਪੂਰੀ। ਤੇ ਇੱਧਰ ਰੱਖੇ ਹੋਏ ਆ ਦੋ ਸ਼ਿਕਾਰੀ ਪੂਰੇ ਖਤਰਨਾਕ, ਜਿਹੜੇ ਸਵੇਰੇ ਤਾਂ ਦੇਖੋ ਸੌਂਦੇ ਰਹਿੰਦੇ ਆ, ਇਹ ਸ਼ਾਮ ਨੂੰ ਰਾਖੀ ਕਰਦੇ ਆ। ਲੈ, ਇਹਦਾ ਬੰਦਾ ਸਾਬਤੀ ਖਾ ਜੂਗਾ ਐਂ ਲੱਗਦਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਖੜ ਜਾ, ਖੜ ਜਾ। ਇਹ ਘੋੜਾ ਲਿਆ ਬਾਈ ਗਿੱਲ ਉਹਨਾਂ ਨੇ। ਨਾਮ ਕੀ ਹੈ ਵੀਰੇ ਘੋੜੇ ਦਾ?
ਨਾ ਸਟਾਰ ਆ ਸਟਾਰ ਜੀ, ਸਟਾਰ।
ਅਵਤਾਰ ਸਤਾਰ, ਠੀਕ ਹੈ ਜੀ। ਇਹ ਹੈ ਜੀ ਘੋੜਾ ਸਤਾਰ, ਤੇ ਬਾਕੀ ਜਾਣਕਾਰੀ ਤੁਹਾਨੂੰ ਇਹਦੀ ਪੂਰੀ ਡਿਟੇਲ ਦੇ ਵਿੱਚ ਦਵਾਂਗੇ।
ਇਹ GoPro ਹੈ, GoPro।
ਲੈ ਵੀ ਗਿੱਲ ਵੀਰੇ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ thank you ਵੀਰੇ।
ਠੀਕ ਹੈ ਬਾਈ, ਇੰਨੀ ਟੀਮ ਲੈ ਕੇ ਆਏ ਅੱਜ ਹਨਾ, ਖਾਸ ਗੱਲ ਇਹ ਸੀ ਕੋਈ।
ਹਾਂ।
ਤੇ ਆਪਾਂ ਘੋੜੇ ਦੀ ਸਾਰੀ ਡਿਟੇਲ ਦਵਾਂਗੇ ਬਾਅਦ ਦੇ ਵਿੱਚ, ਠੀਕ ਹੈ ਨਾ।
ਹਾਂ, ਸਾਰਾ ਕੁਝ ਜੀ ਆਪਾਂ ਲੈ ਗਏ। ਹਾਂ ਬਸ।
ਤੇ ਇਸ ਫਾਰਮ ਤੇ, ਬ੍ਰਦਰ ਸਟੱਡ ਫਾਰਮ ਤੇ ਜਿੰਨੇ ਵੀ ਤੁਸੀਂ ਜਾਨਵਰ ਦੇਖਿਆ ਵਿਦ ਡਿਟੇਲ ਥੋੜੇ ਟਾਈਮ ਤੱਕ ਆਪਣੇ ਚੈਨਲ ਤੇ ਤੁਹਾਨੂੰ ਵੀਡੀਓ ਦੇਖਣ ਨੂੰ ਮਿਲੂਗੀ। ਮੌਸਮ ਠੰਡਾ ਹੋਣ ਦੋ, ਐਤਕੀ ਰੱਬ ਨੇ ਮੀਂਹ ਬਹੁਤ ਘੱਟ ਪਾਇਆ। ਕਿਉਂ ਜੀ? ਤੇ ਨਾਭੇ ਮੰਡੀ ਦੀ ਕੀ ਸੰਭਾਵਨਾ ਅੱਗੇ?
100% ਤਾਂ ਲੱਗੂ ਲੱਗੂ।
ਹਾਂ, ਅੱਗੇ ਭਾਦੋ ਚ ਲੱਗੂ 9ਵੇਂ ਮਹੀਨੇ ਚ ਜਾ ਕੇ ਹਨਾ।
9 10 ਤਰੀਕ, 8 9 10 ਵੀ ਜਾਂ 9 10 11।
ਠੀਕ ਹੈ। ਤੇ ਆਪਣਾ ਟੈਂਟ ਤਾਂ ਉਹ ਸਿਰੇ ਤੇ ਹੁੰਦਾ ਹੈ ਨਾ।
ਐਤਕੀ ਮੰਡੀ ਲਾਵਾਂਗੇ, ਦੱਸਾਂਗੇ ਨਾ।
ਤੇ ਬਾਕੀ ਮਿੱਤਰੋ, ਜਦੋਂ ਮੰਡੀ ਦੀ ਅਪਡੇਟ ਆਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਬਾਈ ਉਹਨਾਂ ਦੀ ਤਾਂ ਇੰਨੀ ਸਿਫਤ ਹੈ ਮੰਗੂ ਤੇ ਕਾਲੀ ਦੀ, ਜਿੰਨਾ ਟਾਈਮ ਵੀ ਕਹਿੰਦੇ ਨਾਭੇ ਮੰਡੀ ਤੇ ਇਹਨਾਂ ਦੇ ਘੋੜੇ ਖੜਦੇ ਆ, ਫ੍ਰੀ ਭਰਦੇ ਆ ਘੋੜੀਆਂ। ਪੱਕੀ ਗੱਲ ਹੈ ਹਨਾ? ਇਹ ਤਾਂ ਪਿਛਲੇ ਸਾਲ ਸਟੱਡ ਸਰਵਿਸ ਫ੍ਰੀ ਓਪਨ ਕਰਤੀ ਸੀਗੀ, ਇਸ ਵਾਰੀ ਵੀ ਆਫਰ
ਬਣਾਈ ਦੇਵਾਂਗੇ ਉਹਨੂੰ ਜਿਹੜੇ ਘੋੜਿਆਂ ਦਾ ਕਦਰ ਦਾ,
ਆ, ਜਿਹੜਾ ਕਦਰ ਕਰਦਾ ਹੋਵੇ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪੈਸੇ ਨਾਲ ਨਹੀਂ ਘੋੜੀ ਭਰ।
ਲੰਬੇ ਰੂਟ ਮਿੱਤਰਾਂ ਦੇ, ਕਿਆ ਬਾਤ ਹੈ ਜੀ। ਫੋਟੋ ਵੀਡੀਓ ਹੋ ਰਹੀਆਂ ਨੇ, ਕਹਿੰਦੇ ਹੁਣ ਕਈ ਦਿਨ ਸਟੇਟਸ ਲਾਉਣਾ, ਕੰਗ੍ਰੈਚੁਲੇਸ਼ਨ ਗਿੱਲ ਬਰੋ ਤੇ ਮੰਗੂ ਬਾਈ। ਹੁਣ ਘੋੜਾ ਲੈ ਕੇ ਜਾਣ ਦੀਆਂ ਹੋ ਰਹੀਆਂ ਨੇ ਤਿਆਰੀਆਂ, ਫੋਟੋ ਵੀਡੀਓ ਸ਼ੂਟ ਕਰਕੇ। ਲੋ ਜੀ, ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ। ਤੇ ਇੱਧਰ ਗਿੱਲ ਸਾਹਿਬ ਦੇ ਫਾਦਰ ਸਾਹਿਬ, ਅੰਕਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ। ਜਦੋਂ ਕਹਿੰਦੇ ਪਿਓ ਨਾਲ ਹੋਵੇ ਤਾਂ ਰੋਹਬ ਵੱਖਰੀ ਹੁੰਦਾ, ਹੌਸਲਾ ਵੱਖਰੀ ਹੁੰਦਾ। ਚਲੋ ਹੁਣ ਆਪਾਂ ਘੋੜਾ ਲੈ ਕੇ ਚੱਲਦੇ ਆ ਮਿੱਤਰੋ, ਤੇ ਤੁਹਾਨੂੰ ਜਾ ਕੇ ਗਿੱਲ ਬਾਈ ਤੇ ਮੰਗੂ ਦਾ ਫਾਰਮ ਦਿਖਾਉਣੇ ਆ। ਹੁਣ ਸੁਨਾਮ ਚੱਲਣਾ ਵੀਰੇ? ਪਹੁੰਚ ਗਏ ਜੀ ਆਪਾਂ ਸੁਨਾਮ ਅਵਾਰਾ ਗਿੱਲ ਸਟੱਡ ਫਾਰਮ ਤੇ। ਲੈ ਵੀ ਮਿੱਤਰੋ, ਘੋੜੇ ਨੇ ਵੀ ਬੁਲਾਤੀ ਫਤਿਹ। ਲਓ ਜੀ,
ਘੋੜਾ ਉੱਧਰ ਦੀ ਜਾਊ ਮੰਗੂ, ਉੱਧਰ ਦੀ ਜਾਊ।
ਲਿਆਓ ਕਰ।
ਇੱਧਰ ਦੀ ਆ ਜੀ ਯਾਰ, ਪਰਾਂ ਹੋ ਜਾ। ਚਾਂਦੀ ਦਾ ਧਰਤਾ ਵੀ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ ਤੇਰੇ ਭਾਣੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿਤੇ ਯੈਲੋ
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਜਿਵੇਂ ਦੇ ਫੁੱਲ ਉਵੇਂ ਦੀ ਕਮੀਜ਼ ਪਾ ਲਈ, ਸੇਮ ਹਨਾ, ਚੱਕ ਮੈਚਿੰਗ ਹੋ ਗਏ।
ਫੁੱਲਾਂ ਨਾਲ ਫੁੱਲ ਮੈਚ ਹੋ ਰਿਹਾ ਵੀ ਹਨਾ।
ਬਾਕੀ ਫੁੱਲਾਂ ਵਰਗਾ ਪ੍ਰਮਾਤਮਾ ਨੇ ਤੈਨੂੰ ਘੋੜਾ ਦਿੱਤਾ।
ਫੁੱਲਾਂ ਵਰਗਾ ਸਾਡਾ ਐਡਾ ਘੈਂਟ ਭਾਈ।
ਮੈਂ ਰੱਖਿਆ ਹੀ ਹੈ ਜੀ। ਹਾਂ, ਭਾਈਆਂ ਨਾਲ ਹੀ ਆ ਵੀਰੇ, ਭਾਈ ਦਾ।
ਇਹ ਗਿੱਲ ਵੀਰੇ ਦੀ ਗੁੜੀਆ, ਨਾਮ ਹੈ ਇਹਦਾ ਮਜਾਜ।
ਇੱਕ ਫੁੱਲ ਕੁੜੀ ਦੇ ਉੱਤੇ ਆ, ਬਾਕੀ ਇਹਦੇ ਪਾਪਾ ਦੇ ਫੁੱਲ ਹੀ ਫੁੱਲ, ਹੱਥ 'ਚ ਫੁੱਲ, ਉਧਰੋਂ ਘੋੜਾ ਫੁੱਲ ਵਰਗਾ।
ਬਾਕੀ ਪਲੇਟ 'ਚ ਨੇ। ਪੂਰੀ ਖੁਸ਼ ਹੋ ਗਈ, ਦੇਖੋ
ਦੇਖ ਕਿੰਨੀ ਖੁਸ਼ ਆ,
ਯਾਰ ਵੀ ਫੁੱਲਾਂ ਵਰਗੀ
ਇਹ ਖੁਸ਼ ਹੋ ਗਈ।
ਦੇਖ ਖੁਸ਼ ਹਨਾ ਵੀ ਲਵੇ ਹੱਥ ਲਾਊਗੀ ਦੇਖ।
ਸ਼ਾਇਦ
ਆਹ ਦੇਖ ਲਓ ਜੀ, ਬੱਚੇ ਨੂੰ ਕਿੰਨਾ ਪਿਆਰ ਆ ਗਿੱਲ ਵੀਰੇ ਦੀ ਗੁੜੀਆ ਨੂੰ। ਨਹੀਂ ਬੱਚੇ ਅੱਜ ਕੱਲ੍ਹ ਦੇ ਉਹੀ ਡਰ ਜਾਂਦੇ ਆ।
ਨਾ ਇਹ ਵੀਰੇ 1 ਸਾਲ ਦੀ ਹੋਈ ਹੈ।
ਕਿੰਨੇ ਟਾਈਮ ਦੀ ਹੈ ਵੀਰੇ ਗੁੜੀਆ? 1 ਸਾਲ ਦੀ ਹੋ ਗਈ, ਠੀਕ ਹੈ।
ਹਾਂਜੀ, ਇਹ ਮਤਲਬ 22 ਤਰੀਕ ਨੂੰ ਇਹਦਾ ਬਰਥਡੇ ਸੀਗਾ, ਘੋੜਾ ਆਪਾਂ ਬਾਈ ਨੂੰ ਹੀ ਲਿਆ ਸੀਗਾ ਤੇ ਲੈ ਕੇ ਅੱਜ ਆਇਆ ਕਿਉਂਕਿ ਤੁਹਾਨੂੰ ਪਤਾ ਮਿਸਤਰੀਆਂ ਦਾ ਕੰਮ ਚੱਲ ਰਿਹਾ ਜੀ ਇਸ ਕਰਕੇ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਲੈ ਕਹਿੰਦੇ ਬਰਥਡੇ ਤੇ ਗਿਫਟ ਕਰਤਾ ਆਪਾਂ ਗੁੜੀਆ ਨੂੰ।
ਹਾਂ ਬਈ ਹਾਂ।
22 ਤਰੀਕ ਨੂੰ ਘੋੜੇ ਦਾ ਸੌਦਾ ਹੋ ਗਿਆ ਸੀਗਾ ਜੀ ਤੇ ਲੈ ਕੇ ਫਾਰਮ ਤੇ ਬਾਈ ਹੁਣੀ ਅੱਜ ਆਏ ਨੇ, ਕਿਉਂਕਿ 22 ਤਰੀਕ ਨੂੰ ਗੁੜੀਆ ਦਾ ਜਨਮ ਹੋਇਆ ਸੀ।
ਲੈ ਵੀਰੇ
ਇੱਧਰ ਵੰਡਾਉਂਦੀ ਹੈ ਸ਼ੇਰੀ ਕਾਲੀ ਨਾਲ ਪਿਆਰ।
ਇੱਧਰ ਬਣਾ ਦਵਿੰਦਰ।
ਲਓ ਜੀ, ਲੈ ਵੀ ਦੋਸਤੋ, ਹੁਣ ਹੋ ਗਏ ਆਪਾਂ ਫ੍ਰੀ, ਘੋੜਾ ਫਾਰਮ ਤੇ ਆ ਗਏ ਤੇ ਬਾਈ ਗਿੱਲ ਤੇ ਮੰਗੂ ਬਾਈ ਜੀ ਨਾਲ ਆਪਾਂ ਕਰਦੇ ਆਂ ਗੱਲਬਾਤ। ਹੋਰ ਵੀਰੇ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਵੀਰੇ। ਤੁਸੀਂ?
ਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੀ ਲੋਕੇਸ਼ਨ ਦੱਸ ਦਿੰਨੇ ਆ ਉਰੇ ਦੀ ਨਵੇਂ ਦਰਸ਼ਕ ਵੀਰਾਂ ਨੂੰ।
ਆਪਣੀ ਲੋਕੇਸ਼ਨ ਹੈਗੀ ਹੈ ਜੀ ਜਿਹੜੀ ਇਹ ਵਾਲੇ ਫਾਰਮ ਦੀ ਹੈ, ਇਹ ਆਪਣਾ ਸੁਨਾਮ ਸ਼ਹਿਰ ਦੇ ਵਿੱਚ ਨੀਅਰ ਤਹਿਸੀਲ ਕਚਹਿਰੀਆਂ ਦੇ ਲਵੇ ਮੋਰਾਂ ਵਾਲੀ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ, ਉਹਦੇ ਬਿਲਕੁਲ ਕੰਧ ਗਲੀ ਦੇ ਨਾਲ, ਮਤਲਬ ਕੰਧ ਹੈ ਗੁਰਦੁਆਰਾ ਸਾਹਿਬ ਦੇ ਕੰਧ ਦੇ ਨਾਲ ਗਲੀ ਹੈ, ਉਹ ਆਉਂਦੀ ਹੈ। ਅੱਗੇ ਆ ਕੇ ਮੰਨ ਲਓ ਵੀ 500 ਮੀਟਰ ਤੇ ਆਪਣਾ ਫਾਰਮ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਸਭ ਨੂੰ ਹੀ ਪਤਾ ਵੀ ਇੱਥੇ ਘੋੜਿਆਂ ਦਾ ਇੱਥੇ ਫਾਰਮ ਹੈ।
ਫਾਰਮ ਦਾ ਨਾਮ ਦੱਸ ਦਿਓ ਜੀ।
ਆਪਣੇ ਫਾਰਮ ਦਾ ਨਾਮ ਅਵਾਰਾ ਗਿੱਲ ਸਟੱਡ ਫਾਰਮ ਹੈ।
ਤੇ ਵੀਰੇ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਹਨਾ, ਪਹਿਲਾਂ ਆਪਣਾ ਘੋੜਾ ਚਲਾ ਗਿਆ ਸੀ ਬਲੀ, ਤੇ ਉਸ ਤੋਂ ਬਾਅਦ ਆਪਣੇ ਘੋੜੇ ਨੇ, ਇਸ ਘੋੜੇ ਨੇ ਪੈਰ ਪਾਇਆ ਫਾਰਮ 'ਚ ਹਨਾ।
ਹਾਂਜੀ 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 ਬਾਈ, ਹਾਂਜੀ ਹਾਂਜੀ ਹਾਂਜੀ।
ਤੇ ਇਸ ਘੋੜੇ ਦਾ ਕੀ ਨਾਮ ਹੈ ਵੀਰੇ ਜਿਹੜਾ ਭੱਜ ਲੱਗਾ?
ਇਹਦਾ ਨਾਮ ਵੀਰੇ ਸਟਾਰ ਹੈ ਤੇ ਇਹਦੀ ਉਮਰ ਮੰਨ ਲਓ 32 ਕੁ ਮਹੀਨੇ ਹੈ ਜੀ, 30-32 ਕੁ ਮਹੀਨੇ, ਤੇ ਤਕਰੀਬਨ ਮੰਨ ਲਓ ਵੀ 67 ਇੰਚ ਹਾਈਟ ਹੈ ਇਹਦੀ।
ਹਾਂਜੀ ਹਾਂਜੀ
ਇਹ ਆਪ ਬੇਤਾਬ ਦਾ ਹੈ ਜੀ, ਬੇਤਾਬ ਜਸਪਾਲ ਅੰਕਲ ਵਾਲਾ ਜੋ ਸਲਮਾਨ ਖਾਨ ਕੋਲੇ ਚਲਾ ਗਿਆ ਜੀ। ਤੇ ਮਾਂ ਇਹਦੀ ਅਬੋਹਰ ਵਾਲੇ ਦੀ ਹੈ ਜੀ, ਵੱਡੇ ਘੋੜੇ ਦੀ ਅਬੋਹਰ ਵਾਲੇ ਦੀ, ਤੇ 65.5 ਇੰਚ ਇਹਦੀ ਮਾਂ ਦੀ ਹਾਈਟ ਹੈ ਜੀ, ਤੇ ਨੁਕਰੀ ਘੋੜੀ ਦਾ ਬੱਚਾ ਜੀ।
ਹਾਂਜੀ, ਨੁਕਰੀ ਦੀ ਮਾਂ ਸੀਗੀ।
ਹਾਂਜੀ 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 ਬਾਈ।
ਤੇ ਹਜੇ ਕੋਈ ਰਿਜ਼ਲਟ ਤਾਂ ਨਹੀਂ ਆਇਆ ਵੀਰੇ?
ਰਿਜ਼ਲਟ ਹਜੇ ਵੀਰੇ ਇਹ ਬੱਚਾ ਆਪ ਹੀ ਹਨਾ, ਤੇ ਮਤਲਬ ਊਂ ਇਹਨੂੰ ਕੁਛ ਘੋੜੀਆਂ ਤੇ ਛੱਡਿਆ ਹੋਇਆ ਰਿਜ਼ਲਟ ਚੈੱਕ ਕਰਨ ਲਈ, ਤੇ ਹੁਣ ਆਪਾਂ ਨੇ ਅੱਜ ਤੋਂ ਆਪਣੇ ਫਾਰਮ ਤੇ ਆ ਗਿਆ ਬਰੀਡਿੰਗ ਲਈ ਓਪਨ ਕਰਤਾ ਵੀਰੇ ਸਟੱਡ ਸਰਵਿਸ ਲਈ।
ਠੀਕ ਹੈ ਵੀਰੇ।
ਹਾਂਜੀ
ਤੇ ਗਿੱਲ ਵੀਰੇ ਲਾ ਲਓ ਤੁਸੀਂ ਹਨਾ, ਇਹ ਤੁਸੀਂ ਆਪਣੇ ਫਾਰਮ ਤੇ ਸਭ ਤੋਂ ਮਹਿੰਗਾ ਘੋੜਾ ਲੈ ਕੇ ਆਏ ਹੋ, ਤੇ ਮੈਂ ਸੋਚਦਾ ਸੀ ਵੀ ਬਾਈ ਨੇ ਘੋੜਾ ਲਿਆ 2 ਕਿੱਲੇ ਜ਼ਮੀਨ ਦੇ ਖਰੀਦਣ ਦਾ ਹਨਾ, ਕੀ ਖਾਸੀਅਤ ਹੈ ਵੀਰੇ ਘੋੜੇ ਦੇ ਵਿੱਚ?
ਹਾਂਜੀ ਬਾਈ। ਖਾਸੀਅਤ ਤਾਂ ਹੈ ਵੀਰੇ, ਇੱਕ ਤਾਂ ਹਨਾ ਇਹ ਹੋ ਜਾਂਦਾ ਦੇਖੋ ਵੀ ਆਪਾਂ 2 ਕਿੱਲੇ ਛੱਡੋ, ਚਾਹੇ ਆਪਾਂ 10 ਕਿੱਲੇ ਖਰੀਦ ਲਈਏ ਹਨਾ, 10 ਕਿੱਲਿਆਂ ਨਾਲ ਉਹ ਨਾਂ ਨਹੀਂ ਬਣੂਗਾ ਜੋ ਘੋੜੇ ਨਾਲ ਬਣੂਗਾ, ਪਹਿਲੀ ਗੱਲ ਤਾਂ ਇਹ ਹੈ ਜੀ।
ਜੀ ਬਿਲਕੁਲ ਵੀਰੇ।
ਦੂਸਰੀ ਗੱਲ ਇਹ ਹੈ ਵੀਰੇ, ਜਦੋਂ ਇੱਕ ਵਾਰੀ ਆਪਾਂ ਘੋੜਾ ਰੱਖ ਲਈਏ ਹਨਾ, ਤੁਹਾਨੂੰ ਪਤਾ ਵੀ ਫਿਰ ਘੋੜੇ ਬਿਨਾਂ ਦੇਖੋ ਫਾਰਮ ਤੇ ਨਾ ਤਾਂ ਜੀਏ ਲੱਗਦਾ, ਕਿਉਂਕਿ ਜਦੋਂ ਆਪਣਾ ਘੋੜਾ ਸਭ ਨੂੰ ਹੀ ਪਤਾ ਵੀ ਪੂਰਾ ਹੋ ਗਿਆ ਹਨਾ।
ਹਾਂਜੀ
ਤੇ ਉਹ ਹਾਥੀ ਦਾ ਸੀਗਾ ਜੀ, ਬਹੁਤ ਵੱਡਾ ਘੋੜਾ ਸੀ, ਉਹ ਵੀ ਪਰਮਾਤਮਾ ਨੂੰ ਚਲੋ ਜੋ ਮਨਜ਼ੂਰ ਹੈ ਜੀ ਹਨਾ, ਉਹਨੂੰ ਅਟੈਕ ਹੋ ਗਿਆ, ਸਾਰਾ ਦਾ ਪੂਰਾ ਹੋ ਗਿਆ, ਆਪਣੇ ਕੋਈ ਵੱਸ ਦੀ ਗੱਲ ਨਹੀਂ ਸੀਗੀ, ਤਾਂ ਕਰਕੇ ਮਤਲਬ ਫਾਰਮ ਤੇ ਵੀਰੇ ਜੀ ਲੱਗਣੋਂ ਹਟ ਗਿਆ।
ਬਿਲਕੁਲ।
ਫਿਰ ਪਰਮਾਤਮਾ ਨੇ ਕਿਰਪਾ ਕਰੀ, ਆਪਾਂ ਬਾਈ ਜੱਸੀ ਉਰੀਆਂ ਨਾਲ ਹਨਾ ਗਏ, ਤਾਂ ਉਹਨਾਂ ਨੇ ਕਿਹਾ ਵੀ ਯਾਰ ਘੋੜਾ ਤੁਹਾਡੇ ਲਈ ਜਿਹੜਾ ਮਰਜ਼ੀ ਲੈ ਜਾਓ, ਤਾਂ ਆਪਾਂ ਨੂੰ ਇਹ ਸੋਹਣਾ ਲੱਗਿਆ, ਆਪਾਂ ਇਹ ਘੋੜਾ ਲੈ ਲਿਆ ਜੀ।
ਤੇ ਪਰਮਾਤਮਾ ਨੇ ਅੱਜ ਦੁਬਾਰਾ ਬੂਟਾ ਲਾਤਾ।
ਹਾਂਜੀ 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 ਵੀਰੇ, ਬਹੁਤ ਖੁਸ਼ ਹਾਂ, ਬਹੁਤ ਨਜ਼ਾਰਾ ਹੈ, ਆਨੰਦ ਮੰਗਲ ਹੈ।
ਤੇ ਬਾਈ ਕਿਵੇਂ ਦਾ ਫੀਲ ਹੋ ਰਿਹਾ ਫਿਰ? ਪਰਮਾਤਮਾ ਦਾ ਸ਼ੁਕਰ ਕਰਦੇ ਹਾਂ।
ਹਾਂਜੀ ਹਾਂ, ਬਹੁਤ।
ਤੇ ਆਪਣੇ ਸਾਰੇ ਰਿਸ਼ਤੇਦਾਰ ਪਹੁੰਚੇ, ਸਾਰਿਆਂ ਨੂੰ ਖੁਸ਼ੀ ਆ।
ਹਾਂਜੀ ਹਾਂ ਵੀਰੇ, ਸਾਰਿਆਂ ਨੂੰ ਜੀ।
ਤੇ ਮੰਗੂ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਵੀਰੇ, ਬਹੁਤ ਚੰਗਾ ਵਛੇਰਾ ਗਾ ਬਈ।
ਹਾਂਜੀ,
ਛੇਤੀ ਆਪਾਂ ਸੈੱਟ ਸਰਵਿਸ ਰੀਓਪਨ ਕਰਾਂਗੇ ਤੇ ਕੁਛ ਘੋੜੀਆਂ ਮਿਲ ਚੁੱਕੀਆਂ ਤੋਂ।
ਠੀਕ ਹੈ। ਤੇ ਬਾਕੀ ਦੋਸਤੋ, ਜੇ ਕੋਈ ਨਵੇਂ ਮਿੱਤਰਾਂ ਨੇ ਘੋੜੀ ਲੈਣੀ ਹੋਵੇ, ਕਿਸੇ ਨਵੀਂ ਰੱਖਣੀ ਹੋਵੇ, ਬੇਫਿਕਰ ਹੋ ਕੇ ਤੁਸੀਂ ਮੰਗੂ ਬਾਈ ਨੂੰ ਗੱਲਬਾਤ ਕਰ ਲਿਓ। ਤੇ ਬਾਈ ਉਹਨੀ ਸੇਲਿੰਗ ਦਾ ਕੰਮ ਵੀ ਕਰਦੇ ਆ, ਅਣਜਾਣ ਬੰਦੇ ਨੂੰ ਤੇ ਬਹੁਤ ਸੋਹਣਾ ਗਾਈਡ ਕਰਦੇ ਆ ਇਹ। ਤੇ ਮੰਗੂ ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਆਪਣਾ ਨੰਬਰ ਵੀਰੇ 7710404085।
ਤੇ ਆਪਣੇ ਕੋਲੇ ਜਿੰਨਾ ਕੁ ਬਜਟ ਅਗਲੇ ਦਾ ਹੁੰਦਾ ਹਨਾ ਰੇਟ ਲਾਉਣ ਦਾ ਘੋੜੀ ਦਾ, ਵੀ ਇਹ ਮੁੱਲ ਦੀ ਸਾਨੂੰ ਘੋੜੀ ਚਾਹੀਦੀ ਹੈ, ਉਹ ਮੁੱਲ ਦੀ ਕੱਢ ਕੇ ਦੇ ਦਿੰਦੇ ਹੋ।
ਹਾਂਜੀ ਹਾਂਜੀ ਬਾਈ, ਉਹੋ ਜਿਹੀ ਘੋੜੀ ਆਪਾਂ, ਹਾਂਜੀ ਹਾਂਜੀ, ਉਹੋ ਜਿਹੀ ਘੋੜੀ ਮਿਲ ਜਾਂਦੀ ਹੈ ਵੀਰੇ ਆਪਾਂ ਨੂੰ।
ਤੇ ਬਾਕੀ ਵੀਰ ਉਹਨਾਂ ਦਾ ਰੇਟ ਬਹੁਤ ਜਾਇਜ਼ ਆ ਜੀ, ਠੀਕ ਹੈ। ਜੇ ਇਸ ਘੋੜੇ ਤੋਂ ਤੁਸੀਂ ਸਟਾਰ ਘੋੜੇ ਤੋਂ ਸਰਵਿਸ ਲੈਣੀ ਹੋਵੇ ਤੇ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ, ਬਾਕੀ ਦੀ ਜਾਣਕਾਰੀ ਤੁਸੀਂ ਮਿੱਤਰੋ ਕਾਲ ਕਰਕੇ ਪੁੱਛ ਸਕਦੇ ਹੋ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।